ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਫੀ ਦਿਨਾਂ ਬਾਅਦ ਅਸੀਂ ਬਲੌਗ ਬਣਾਉਣ ਲੱਗੇ ਆ। ਅੱਜ ਸਾਡਾ ਪ੍ਰੋਗਰਾਮ ਬਣ ਗਿਆ ਜੀ ਜਾਣ ਦਾ ਯਮੁਨਾ ਨਗਰ ਦਾ। ਅਸੀਂ ਲੇਟ ਬਹੁਤ ਹੋ ਗਏ ਹਾਂ ਵੈਸੇ, ਕਿਉਂਕਿ ਪਹਿਲਾਂ ਨਿਸ਼ਾਨ ਦੇ ਸਕੂਲ 'ਚ ਪ੍ਰੋਗਰਾਮ ਸੀਗਾ, ਸੋ ਉੱਥੇ ਚਲੇ ਗਏ ਸੀ। ਨਿਸ਼ਾਨ ਬਹੁਤ ਦਿਨਾਂ ਦਾ ਮਗਰ ਪਿਆ ਸੀਗਾ ਵੀ ਮੈਂ ਜਾਣਾ, ਮੈਂ ਜਾਣਾ। ਹੁਣ ਇਹਨੂੰ 2-3 ਦਿਨ ਦੀਆਂ ਛੁੱਟੀਆਂ ਸੀ, ਤਾਂ ਅਸੀਂ ਸੋਚਿਆ ਵੀ ਚਲੋ ਵੀ ਅਸੀਂ ਵੀ ਨਾਲ ਬਾਹਰ ਜਾ ਆਈਏ। ਤੇ
ਦੇਖੋ ਕਿੰਨਾ ਖੁਸ਼ ਆ।
ਨਿਸ਼ਾਨ ਦੇਖੋ ਕਿੰਨਾ ਖੁਸ਼ ਆ। ਬਸ ਹੁਣ ਨਿਕਲਣ ਲੱਗੇ ਆ ਲੁਧਿਆਣੇ ਤੋਂ ਤੇ ਮਿਲਦੇ ਆ ਤੁਹਾਨੂੰ ਰਾਸਤੇ ਦੇ ਵਿੱਚ। ਲਓ ਜੀ, ਆਪਾਂ ਪਹੁੰਚ ਗਏ ਆ ਰਾਜਪੁਰੇ। ਰਾਜਪੁਰੇ ਪੈਟਰੋਲ ਪਾਉਣਾ ਸੀਗਾ, ਪੈਟਰੋਲ ਪਵਾ ਲਿਆ ਆ। ਪੈਟਰੋਲ ਪਵਾ ਕੇ ਥੋੜੀ ਜਿਹੀ ਭੁੱਖ ਲੱਗੀ ਆ ਯਾਰ। ਸਭ ਤੋਂ ਬੈਸਟ ਮੈਕਡੀ, ਮੈਕਡੀ ਚੱਲੇ ਆ, ਇੱਕ ਇੱਕ ਬਰਗਰ ਖਾਂਦੇ ਆ, ਉਸ ਤੋਂ ਬਾਅਦ ਅੱਗੇ ਚੱਲਦੇ ਆ। ਆਪਾਂ ਪਹੁੰਚ ਗਏ ਆ ਜੀ ਅੰਬਾਲੇ। ਅੰਬਾਲਾ ਥੋੜੀ ਦੂਰ ਰਹਿ ਗਿਆ, ਬਸ 7-8 ਕਿਲੋਮੀਟਰ। ਅੰਬਾਲੇ ਤੋਂ ਆਪਾਂ ਟਰਨ ਲਵਾਂਗੇ ਯਮੁਨਾ ਨਗਰ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਆ ਜੀ, ਪਰ ਭੈਣ ਸਾਡੀ ਨੂੰ ਪਤਾ ਨਹੀਂ ਵੀ ਆਪਾਂ ਪਹੁੰਚ ਗਏ ਆ, ਕਿਉਂਕਿ ਅਸੀਂ ਉਹਨੂੰ ਦੱਸਿਆ ਨਹੀਂ ਆਉਣ ਤੋਂ ਪਹਿਲਾਂ ਵੀ ਅਸੀਂ ਆ ਰਹੇ ਆ।
ਸਰਪ੍ਰਾਈਜ਼ ਦੇਣਾ ਆ।
ਸਰਪ੍ਰਾਈਜ਼ ਦੇਵਾਂਗੇ ਉਹਨੂੰ, ਦੇਖਦੇ ਆ ਉਹਦੇ ਰਿਐਕਸ਼ਨ ਕਿੱਦਾਂ ਦੇ ਆ। ਤੇ ਦੇਖੋ ਤੁਸੀਂ ਵੀ, ਇਹ ਹੈ ਜਗਾਧਰੀ ਦੀ ਵਰਕਸ਼ਾਪ ਕਲੋਨੀ। ਭੈਣ ਸਾਡੀ ਸਰਕਾਰੀ ਮੁਲਾਜ਼ਮ ਆ ਤੇ ਇਸ ਕਰਕੇ ਸਰਕਾਰੀ ਘਰਾਂ 'ਚ ਰਹਿੰਦੀ ਆ। ਤੇ ਦੇਖੋ, ਇਹਨਾਂ ਨੇ ਕੈਮਰੇ ਸਾਨੂੰ ਦੇਖ ਲਿਆ ਤੇ ਸਾਡੀ ਭਾਣਜੀ ਆ ਗਈ ਆ।
ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਫਿਰ ਦੁਬਾਰਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਉਹ ਦੇਖੋ ਬੈਠ ਖੜਾ ਹੀ ਏਦਾਂ ਕਰੀਦਾ।
ਇਧਰ ਸਾਡੇ ਭਾਜੀ।
ਮਾਮਾ ਜੀ ਦਾ।
ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਪਤਾ ਸੀ ਤੁਹਾਨੂੰ ਵੀ ਅਸੀਂ ਆ ਗਏ ਹਾਂ ਯਮੁਨਾ ਨਗਰ ਆਪਣੀ ਭੈਣ ਦੇ ਘਰੇ। ਸੋ ਕੱਲ ਦੀ ਦਿਹਾੜੀ ਬਸ ਬਾਅਦ ਚ ਆਰਾਮ ਕਰਦੇ ਨਿਕਲ ਗਈ, ਤਾਂ ਕਰਕੇ ਬਲੌਗ ਨਹੀਂ ਬਣਾਇਆ। ਤੇ ਅੱਜ ਹੁਣ ਸਵੇਰ ਹੋ ਚੁੱਕੀ ਆ, ਸਵੇਰ ਕਾਹਨੂੰ ਦੁਪਹਿਰ ਹੀ ਹੋ ਗਈ ਆ। ਤੇ ਸਾਡਾ ਪ੍ਰੋਗਰਾਮ ਬਣ ਗਿਆ paonta sahib ਜਾਣ ਦਾ। ਤੇ ਅਸੀਂ ਕਿਹਾ ਬਾਬਾ ਜੀ ਦੇ ਦਰਸ਼ਨ ਕਰੀਏ, ਇੱਥੋਂ ਨੇੜੇ ਆ 60 ਕਿਲੋਮੀਟਰ। ਸੋ ਇਸ ਕਰਕੇ ਅਸੀਂ ਅੱਜ ਹੁਣ ਜਾਣ ਦੀ ਸੋਚ ਲਈ ਆ। ਚੱਲਦੇ ਆ ਜੀ ਉਧਰ ਨੂੰ, ਦਿਖਾਉਂਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ।
ਇੱਧਰ ਯਮੁਨਾ ਹੀ ਆ ਸਾਡੇ ਪਾਸੇ।
ਤੇ ਬੱਚਾ ਪਾਰਟੀ ਕੀ ਕਰ ਰਹੀ ਆ?
ਬੱਚੇ ਪਾਰਟੀ ਬਿਸਕੁਟ ਖਾ ਰਹੀ ਹੈ।
ਹੈਲੋ।
ਹੈਲੋ।
ਕਿਰਨ,
ਹੈਲੋ।
ਬਿਸਕਿਟ ਖਾ ਧਿਆਨ ਸੇ।
ਠੰਡਾ ਠੰਡਾ ਪਾਣੀ।
ਕਿਸਾਨ ਸ਼ਰਾਰਤਾਂ ਨਹੀਂ ਕਰੀਦੀਆਂ ਗੁਰਦੁਆਰੇ ਆ ਕੇ।
ਇਹ ਵੈਸ਼ੂ ਦਾ।
ਯਾਰ ਆ ਜਾ, ਪ੍ਰਸ਼ਾਦ ਲਈਏ। ਇਹ ਗੁਰਦੁਆਰਾ ਸਾਹਿਬ ਦਾ ਮਾਡਲ ਬਣਾਇਆ ਹੋਇਆ ਹੈ।
ਕਾਰ ਵੀ ਖੜੀ ਛੋਟੀ ਸੀ।
क्या मस्त है।
ਦਸਤਾਰ ਸਥਾਨ, ਇਹ ਜੋ ਤੁਸੀਂ ਸਥਾਨ ਦੇਖ ਰਹੇ ਹੋ, ਇੱਥੇ ਗੁਰੂ ਸਾਹਿਬ ਕੁਦਰਤ ਦੇ ਨਜ਼ਾਰੇ ਦੇਖਦੇ ਹੋਏ ਆਪਣੀ ਦਸਤਾਰ ਸਜਾਇਆ ਕਰਦੇ ਸਨ। ਆਪਾਂ ਆ ਗਏ ਹਾਂ ਜੀ ਗੁਰੂ ਸਾਹਿਬ ਜੀ ਦੇ ਲੰਗਰ ਹਾਲ 'ਚ।
ਦਰਸ਼ਨ ਕਰ ਆਂਦੇ ਜੀ ਗੁਰੂ ਸਾਹਿਬ ਦੇ। ਹੁਣ ਦੇਖਦੇ ਹਾਂ ਜੀ ਵਾਪਸੀ ਦੇ ਚਾਲੇ ਪਾਈਏ ਜਾਂ ਅੱਗੇ ਨੂੰ ਕਿਤੇ ਜਾਈਏ, ਕੁਛ ਸਮਝ ਨਹੀਂ ਆ ਰਿਹਾ। ਬਾਕੀ ਹੁਣ ਜਿੱਦਾਂ ਵੀ ਹੁੰਦੀ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ ਦੱਸਦੇ ਹਾਂ ਜੀ। ਲਓ ਜੀ, ਆਪਾਂ ਆ ਗਏ ਹਾਂ ਜੀ ਯਮੁਨਾ ਨਗਰ ਵਾਪਸ ਤੇ ਹੁਣ ਆਪਾਂ ਆਏ ਸੀ ਡਿਨਰ ਕਰਨ। ਅੱਗੇ ਨੂੰ ਜਾਣ ਦਾ ਪ੍ਰੋਗਰਾਮ ਸਾਡਾ ਬਣਿਆ ਨਹੀਂ ਕਿਉਂਕਿ ਇੱਥੋਂ ਹਰਿਦੁਆਰ ਤਕਰੀਬਨ 100 ਕਿਲੋਮੀਟਰ ਸੀਗਾ। ਹਨੇਰਾ ਹੋ ਗਿਆ ਸੀ, ਸਾਨੂੰ ਪਤਾ ਨਹੀਂ ਸੀ ਵੀ ਅੱਗੇ ਰਾਹ ਕਿੱਦਾਂ ਦਾ ਆ, ਤਾਂ ਕਰਕੇ ਅਸੀਂ ਵਾਪਸ ਆ ਗਏ। ਤੇ ਹੁਣ ਡਿਨਰ ਕਰਨ ਬੈਠੇ ਆ ਜੀ। ਇਹ ਯਮੁਨਾ ਨਗਰ ਮਾਡਲ ਟਾਊਨ ਆਏ ਆ ਜੀ, ਗੌਤਮੋ ਡਾਈਨ। ਦੇਖਦੇ ਆ ਇਹਨਾਂ ਦਾ ਫੂਡ ਕਿੱਦਾਂ ਦਾ ਆ ਤੇ ਤੁਹਾਨੂੰ ਰਿਵਿਊ ਦਿੰਦੇ ਆ।